ਸੂਣ ਦੇ ਟਾਈਮ ਤੋਂ ਪਹਿਲਾਂ ਚਾਹੇ ਗਾਂ ਚਾਹੇ ਮੱਝ, ਕਈ ਵਾਰੀ ਜਿਹਨੂੰ ਕਿ ਆਪਾਂ ਕਹਿ ਦਿੰਦੇ ਆ ਕਿ Prolapse ਦੀ ਪ੍ਰੋਬਲਮ ਆ ਗਈ, ਸ਼ਿਕਾਇਤ ਆ ਜਾਂਦੀ ਹੈ। Prolapse ਕੀ ਹੈ? ਇੱਕ ਬੱਚੇਦਾਨੀ ਦਾ ਸਮਝ ਲਓ ਪਾਰਟਸ ਬਾਹਰ ਆ ਰਿਹਾ ਤੇ ਉਹਨੂੰ ਅਸੀਂ ਕਹਿ ਦਿੰਦੇ ਆ ਪਿੱਛਾ ਮਾਰਦਾ ਪਸ਼ੂ। ਬੱਚੇਦਾਨੀ ਦੇ ਲਿਗਾਮੈਂਟ ਨੇ ਜਿਹੜੇ ਲੂਜ਼ ਹੋ ਜਾਂਦੇ ਨੇ। ਔਰ ਦੂਸਰਾ ਕਾਰਨ ਕਿ ਕੈਲਸ਼ੀਅਮ ਔਰ ਫਾਸਫੋਰਸ ਦੀ ਡੈਫੀਸ਼ੀਐਂਸੀ ਹੁੰਦੀ ਹੈ ਇਹ, ਤੇ ਉਹਦੇ ਵਾਸਤੇ ਆਪਣੀ Prolapse ਡ੍ਰੌਪਸ ਆ ਜਿਹੜਾ, ਇਹ ਮੈਡੀਸਨ ਕਾਫੀ ਜ਼ਿਆਦਾ ਸਿੱਧ ਹੋਈ ਆ। ਤੇ ਇਹਦੇ ਅੰਦਰ ਜੀ ਇੱਕ ਹੈ ਫਾਈਫੋਸ, ਜਿਹੜਾ ਕਿ ਫਾਸਫੋਰਸ ਦੀ ਘਾਟ ਨੂੰ ਪੂਰੀ ਕਰਦਾ।
ਓਕੇ।
ਕੈਲਸ਼ੀਅਮ ਤੇ ਫਾਸਫੋਰਸ ਦੀ ਘਾਟ ਨੂੰ ਇਹ ਪੂਰਾ ਕਰਦਾ। ਇਹ ਜਿਹੜੀ ਮੈਡੀਸਨ ਆ, ਇਹ ਅਸੀਂ ਪੰਜ ਐਮ ਐਲ ਤੋਂ ਸ਼ੁਰੂ ਕਰ ਸਕਦੇ ਹਾਂ। ਪੰਜ ਐਮ ਐਲ ਸਵੇਰੇ, ਪੰਜ ਐਮ ਐਲ ਸ਼ਾਮੀ, ਪੰਜ ਚੋਪੜੀ ਰੋਟੀ ਤੇ ਜਾਂ ਸਰੰਜ ਭਰ ਕੇ ਸਿੱਧਾ ਜੀਭ ਤੇ, ਉਹਦੇ ਨਾਲ ਕੰਟਰੋਲ ਹੋ ਜਾਂਦਾ। ਤੇ ਦੂਸਰੀ ਗੱਲ, ਥੋੜ੍ਹਾ ਜਿਹਾ ਬਚਾਓ ਰੱਖਣ ਵਾਸਤੇ ਤੇ ਉਹਦੀ ਟੇਲ ਸਾਈਡ ਦਾ ਪਿੱਛੋਂ ਜਿਹੜਾ ਕੁਝ ਲੈਵਲ ਉੱਚਾ ਕੀਤਾ ਜਾਂਦਾ, ਥੋੜ੍ਹੀ ਜਿਹੀ ਮਿੱਟੀ ਪਾ ਕੇ ਮਤਲਬ ਉੱਚਾ ਕਰ ਸਕਦੇ ਆ, ਜਿਹਦੇ ਨਾਲ ਕਿ ਪਿਛਲਾ ਪਾਸਾ ਨੀਵਾਂ ਨਾ ਰਵੇ। ਅਸੀਂ ਪਸ਼ੂ ਨੂੰ, ਫਾਰਮਰ ਨੂੰ ਪੁੱਛਦੇ ਹਾਂ ਕਿ ਵੀਰ ਜੀ, ਪੱਠੇ ਤੁਸੀਂ ਕਿੰਨੀ ਵਾਰ ਪਾਉਂਦੇ ਹੋ? ਉਹ ਕਹਿੰਦੇ ਨੇ ਜੀ ਅਸੀਂ ਤਿੰਨ ਵਾਰ ਪਾਉਂਦੇ ਆ ਜਾਂ ਦੋ ਵਾਰ ਪਾਉਂਦੇ ਆ ਸਵੇਰੇ ਸ਼ਾਮ। ਲੇਕਿਨ ਅਸੀਂ ਉੱਥੇ ਜਿਹੜੇ ਦੋ ਵਾਰ ਪੱਠੇ ਪਾਉਣੇ ਨੇ, ਉਹ ਪੰਜ ਵਾਰ ਚ ਪਾਉਣੇ ਚਾਹੀਦੇ ਨੇ। ਇੱਕ ਤਾਂ ਪੇਟ ਦੇ ਵਿੱਚ ਬੱਚੇਦਾਨੀ ਦਾ ਬੱਚੇ ਦਾ ਲੋਡ ਆ, ਤੇ ਦੂਸਰਾ ਅਸੀਂ ਰੱਜਵੇਂ ਪੱਠੇ ਪਾਤੇ, ਉਹਦੇ ਨਾਲ ਵੀ ਸਮਝ ਲਓ ਪਸ਼ੂ ਓਵਰਲੋਡਿੰਗ ਦਿਖਾਉਣ ਲੱਗ ਜਾਂਦਾ। ਇਹ ਇੱਕ ਬੱਚੇਦਾਨੀ ਦਾ ਬਹੁਤ ਵੱਡਾ ਨੁਕਸ ਹੁੰਦਾ ਗੱਭਣ ਪਸ਼ੂ ਲਈ, ਔਰ ਫਾਰਮਰ ਦੀ ਬਹੁਤ ਵੱਡੀ ਨੀਂਦ ਖਰਾਬ ਹੁੰਦੀ ਹੈ, ਜਿਹੜਾ ਕਿ ਚੌਵੀ ਘੰਟੇ ਪਸ਼ੂ ਦੇ ਰਾਤ ਨੂੰ ਵੀ ਧਿਆਨ ਰੱਖਦਾ। ਲੇਕਿਨ ਜੀ ਅਸੀਂ ਉੱਥੇ ਇਹ ਸ਼ੁਕਲਾ ਹੋਮਿਓ ਫਾਰਮੇਸੀ ਦੇ ਪ੍ਰੋਡਕਟ ਤੋਂ ਹੈਲਪ ਲੈ ਸਕਦੇ ਹਾਂ। ਕਾਫੀ ਵੰਡਰਫੁਲ ਰਿਜ਼ਲਟ ਆਏ ਨੇ ਤੇ।
ਠੀਕ।